ਤੁਸੀਂ ਦੇਖਿਆ ਹੋਵੇਗਾ ਕਿ ਬੁਢਾਪੇ ਵਿੱਚ ਬਹੁਤ ਸਾਰੇ ਪਰਿਵਰਤਨ ਆਉਂਦੇ ਹਨ। ਸਾਡੀ ਸਾਰੀ ਕਰਮ ਇੰਦਰੀਆਂ, ਗਿਆਨ ਇੰਦਰੀਆਂ ਸਾਥ ਛੱਡ ਜਾਂਦੀ ਹਨ। ਹੱਥ ਪੈਰ ਕੰਮ ਕਰਨਾ ਬੰਦ ਕਰ ਦਿੰਦੇ ਹਨ। ਅੱਖਾਂ ਤੋਂ ਘੱਟ ਦਿਖਾਈ ਦੇਣ ਲੱਗਦਾ ਹੈ। ਕੰਨਾਂ ਤੋਂ ਸੁਣਾਈ ਵੀ ਘੱਟ ਆਉਂਦਾ ਹੈ, ਉੱਚਾ ਸੁਣਾਈ ਦੇਣ ਲੱਗ ਜਾਂਦਾ ਹੈ। ਜੀਭ ਦਾ ਸੁਆਦ ਨਸ਼ਟ ਹੋ ਜਾਂਦਾ ਹੈ, ਕਿਸੇ ਚੀਜ਼ ਵਿੱਚ ਸੁਆਦ ਨਹੀਂ ਆਉਂਦਾ। ਦੰਦ ਵੀ ਸਾਥ ਛੱਡ ਜਾਂਦੇ ਹਨ, ਜਿਸ ਕਾਰਨ ਕਈ ਚੀਜ਼ਾਂ ਨੂੰ ਮਨ ਤਰਸਦਾ ਹੈ ਪਰ ਨਹੀਂ ਖਾ ਸਕਦੇ, ਦੰਦ ਹੈ ਹੀ ਨਹੀਂ। ਯਾਦਾਸ਼ਤ ਘੱਟ ਹੋ ਜਾਂਦੀ ਹੈ। ਸਰੀਰ ਦੇ ਅੰਦਰੂਨੀ ਅੰਗ ਵੀ ਠੀਕ ਨਾਲ ਕੰਮ ਨਹੀਂ ਕਰਦੇ। ਘਰ ਵਿੱਚ ਬੱਚੇ ਖੁਦ ਫੈਸਲੇ ਲੈਣੇ ਦੀ ਸਥਿਤੀ ਵਿੱਚ ਆ ਜਾਂਦੇ ਹਨ, ਤਾਂ ਘਰ ਵਿੱਚ ਵੀ ਬਜ਼ੁਰਗਾਂ ਦਾ ਮਹੱਤਵ ਪਹਿਲਾਂ ਜੈਸਾ ਨਹੀਂ ਰਹਿੰਦਾ। ਚਿਹਰੇ ਪਰ ਝੁਰੜੀਆਂ ਆ ਜਾਂਦੀ ਹਨ ਅਤੇ ਚਮੜੀ ਸੁੰਗੜ ਜਾਂਦੀ ਹੈ। ਕਦੀ ਕਦੀ ਤਾਂ ਐਸਾ ਦੇਖਣੇ ਵਿੱਚ ਆਉਂਦਾ ਹੈ ਕਿ ਘਰ ਵਿੱਚ ਪੁੱਤਾਂ ਦੀ ਨੂੰਹਾਂ ਆ ਜਾਂਦੀ ਹਨ ਤਾਂ ਬਜ਼ੁਰਗਾਂ ਦੀ ਚਾਰਪਾਈ ਵੀ ਘਰ ਤੋਂ ਬਾਹਰ ਹੋ ਜਾਂਦੀ ਹੈ। ਦੋਸਤੋ, ਮਨ ਵਿੱਚ ਵਿਚਾਰ ਕਰੋ, ਐਸੀ ਹਾਲਤ ਵਿੱਚ ਉਹ ਬਜ਼ੁਰਗ ਕਿਆ ਸੋਚਦਾ ਹੋਵੇਗਾ ਕਿ ਜਿਸ ਘਰ ਨੂੰ ਮੈਂ ਇੰਨੀ ਮਿਹਨਤ ਅਤੇ ਲਗਨ ਨਾਲ ਪਾਈ ਪਾਈ ਜੋੜ ਕੇ ਬਣਾਇਆ ਸੀ, ਅੱਜ ਉਹੀ ਮੇਰੇ ਤੋਂ ਖੋਹ ਲਿਆ ਗਿਆ। ਸੋਚੋ ਕਿੰਨਾ ਕਸ਼ਟ ਹੁੰਦਾ ਹੋਵੇਗਾ ਉਸ ਨੂੰ ਜਦ ਉਹ ਘਰ ਦਾ ਬਜ਼ੁਰਗ ਰੋਟੀ ਪਾਣੀ ਮੰਗਦਾ ਹੈ ਤਾਂ ਬੱਚੇ ਸੁਣਦੇ ਨਹੀਂ, ਫਿਰ ਉਸਨੂੰ ਗੁੱਸਾ ਆਉਂਦਾ ਹੈ। ਸਭ ਤੋਂ ਵੱਡਾ ਕਸ਼ਟਕਾਰੀ ਜੀਵਨ ਤਾਂ ਉਦੋਂ ਹੋ ਜਾਂਦਾ ਹੈ ਜਦ ਪਤੀ ਜਾਂ ਪਤਨੀ ਵਿੱਚ ਤੋਂ ਕੋਈ ਇੱਕ ਵਿਛੜ ਜਾਂਦਾ ਹੈ। ਫਿਰ ਉਸਦਾ ਖਿਆਲ ਰੱਖਣੇ ਵਾਲਾ, ਉਸਦੀ ਭਾਵਨਾ ਸਮਝਣੇ ਵਾਲਾ ਕੋਈ ਨਹੀਂ ਰਹਿੰਦਾ। ਸੋਚੋ ਜਦ ਉਹ ਕਿੰਨਾ ਇਕੱਲਾ ਅਤੇ ਦੁਖੀ ਮਹਿਸੂਸ ਕਰਦਾ ਹੋਵੇਗਾ। ਪਰ ਦੋਸਤੋ, ਇਹ ਕਹਾਣੀ ਸਾਰਿਆਂ ਦੀ ਨਹੀਂ ਹੈ, ਸਭ ਦੇ ਨਾਲ ਐਸਾ ਨਹੀਂ ਹੁੰਦਾ। ਕੁਝ ਲੋਕ ਆਪਣੇ ਬੁਢਾਪੇ ਨੂੰ ਬੜੇ ਸੁੱਖ ਅਤੇ ਆਰਾਮ ਨਾਲ ਬਤੀਤ ਕਰਦੇ ਹਨ। ਐਸੇ ਲੋਕ ਕਿਆ ਯੋਜਨਾ ਬਣਾਉਂਦੇ ਹਨ ਇਹੀ ਅਸੀਂ ਦੱਸਣ ਜਾ ਰਹੇ ਹਾਂ। ਯਾਦ ਰੱਖਣਾ ਦੋਸਤੋ, ਆਦਮੀ ਦੇ ਜੀਵਨ ਵਿੱਚ ਸਭ ਤੋਂ ਚੰਗਾ ਕੋਈ ਦੋਸਤ ਹੋ ਸਕਦਾ ਹੈ ਤਾਂ ਉਹ ਉਸਦੀ ਪਤਨੀ ਹੈ ਅਤੇ ਇੱਕ ਔਰਤ ਦਾ ਸਭ ਤੋਂ ਸੱਚਾ ਅਤੇ ਚੰਗਾ ਦੋਸਤ ਕੋਈ ਹੋ ਸਕਦਾ ਹੈ ਤਾਂ ਉਹ ਉਸਦਾ ਪਤੀ ਹੀ ਹੋ ਸਕਦਾ ਹੈ। ਕਿਹਾ ਜਾਂਦਾ ਹੈ ਕਿ ਜੀਵਨ ਦੇ ਇਸ ਮੋੜ ਪਰ ਆ ਕੇ ਬੁਢਾਪੇ ਵਿੱਚ ਪਤੀ ਅਤੇ ਪਤਨੀ ਭਾਈ ਭੈਣ ਜੈਸੇ ਹੋ ਜਾਂਦੇ ਹਨ। ਇੰਨੇ ਲੰਬੇ ਸਮੇਂ ਤੱਕ ਇੱਕ ਦੂਸਰੇ ਦੇ ਨਾਲ ਰਹਿੰਦੇ ਹੋਏ ਉਹ ਇੱਕ ਦੂਸਰੇ ਦਾ ਰੂਪ ਹੋ ਜਾਂਦੇ ਹਨ। ਦੋਵੇਂ ਇੱਕ ਦੂਸਰੇ ਨੂੰ ਸਮਝ ਜਾਂਦੇ ਹਨ। ਬਿਨਾਂ ਕਹੇ ਸੁਣੇ ਵੀ ਇੱਕ ਦੂਸਰੇ ਦੀ ਇੱਛਾ ਅਤੇ ਜ਼ਰੂਰਤ ਸਮਝ ਜਾਂਦੇ ਹਨ। ਇਸ ਉਮਰ ਪਰ ਆ ਕੇ ਦੋਨਾਂ ਵਿੱਚ ਇੱਕ ਦੂਸਰੇ ਦਾ ਧਿਆਨ ਰੱਖਣੇ ਦੀ, ਖਿਆਲ ਰੱਖਣੇ ਦੀ ਭਾਵਨਾ ਹੋਰ ਜ਼ਿਆਦਾ ਡੂੰਘੀ ਅਤੇ ਮਜ਼ਬੂਤ ਹੋ ਜਾਂਦੀ ਹੈ। ਇਹ ਦੇਖਿਆ ਗਿਆ ਹੈ ਕਿ ਉਮਰ ਦੇ ਇਸ ਪੜਾਵ ਪਰ ਆ ਕੇ ਔਰਤਾਂ ਪਤੀ ਦੀ ਦੇਖਭਾਲ ਉਸੀ ਤਰ੍ਹਾਂ ਕਰਦੀ ਹਨ ਜਿਸ ਤਰ੍ਹਾਂ ਇੱਕ ਮਾਂ ਆਪਣੇ ਬੱਚੇ ਦੀ ਕਰਦੀ ਹੈ। ਕਿਹਾ ਗਿਆ ਹੈ ਕਿ ਨਾ ਪੁੱਤਰ ਨਿਹਾਲ ਕਰੇਗਾ, ਨਾ ਧੀ ਨਿਹਾਲ ਕਰੇਗੀ, ਪਤਨੀ ਨਾਲ ਬਣਾ ਕੇ ਰੱਖਣਾ, ਇਹੀ ਦੇਖਭਾਲ ਕਰੇਗੀ। ਯਾਦ ਰੱਖਣਾ, ਬੁਢਾਪੇ ਵਿੱਚ ਜਦ ਲਾਠੀ ਨਹੀਂ ਮਿਲੇਗੀ ਤਾਂ ਪਤੀ ਦੀ ਲਾਠੀ ਪਤਨੀ ਹੀ ਲੱਭ ਕੇ ਦੇਵੇਗੀ ਅਤੇ ਬੁਢਾਪੇ ਵਿੱਚ ਜਦ ਚਸ਼ਮਾ ਗੁਆਚ ਜਾਵੇਗਾ ਤਾਂ ਪਤਨੀ ਦਾ ਚਸ਼ਮਾ ਪਤੀ ਹੀ ਲੱਭ ਕੇ ਦਿੰਦਾ ਹੈ, ਹੋਰ ਕੋਈ ਨਹੀਂ ਆਵੇਗਾ ਲੱਭਣ। ਇਸ ਲਈ ਪਤੀ ਨੂੰ ਪਤਨੀ ਦਾ ਅਤੇ ਪਤਨੀ ਨੂੰ ਪਤੀ ਦਾ ਹਮੇਸ਼ਾ ਆਦਰ ਕਰਨਾ ਚਾਹੀਦਾ। ਇਹ ਬਾਹਰ ਵਾਲੀ, ਬਾਹਰ ਵਾਲਾ ਜਦੋਂ ਤੱਕ ਦੌਲਤ, ਤਾਕਤ ਅਤੇ ਪੈਸਾ ਰਹੇਗਾ ਉਦੋਂ ਤੱਕ ਤੁਹਾਡੇ ਨਾਲ ਹਨ। ਅੰਤ ਵਿੱਚ ਇੱਕ ਦੂਸਰੇ ਦਾ ਸਾਥ ਤੁਸੀਂ ਦੋਨਾਂ ਨੂੰ ਹੀ ਦੇਣਾ ਹੈ। ਬੁਢਾਪੇ ਵਿੱਚ ਵਿਅਕਤੀ ਪਰਾਧੀਨ ਹੋ ਜਾਂਦਾ ਹੈ। ਇੱਕ ਇੱਕ ਕਰ ਸਾਰੀ ਚੀਜ਼ਾਂ ਉਸਦੇ ਹੱਥ ਤੋਂ ਨਿਕਲ ਜਾਂਦੀ ਹਨ। ਐਸੀ ਸਥਿਤੀ ਵਿੱਚ ਸੁਭਾਵਿਕ ਹੈ ਕਿ ਵਿਅਕਤੀ ਚਿੜਚਿੜਾ ਹੋ ਸਕਦਾ ਹੈ, ਗੁੱਸੇ ਵਾਲੇ ਸੁਭਾਅ ਦਾ ਹੋ ਸਕਦਾ ਹੈ। ਪੁੱਤ, ਨੂੰਹ, ਨਾਤੀ, ਪੋਤੇ ਦੀ ਆਪਣੀ ਆਪਣੀ ਦੁਨੀਆ ਹੁੰਦੀ ਹੈ। ਸਭ ਦੀ ਜ਼ਰੂਰਤ ਆਪਣੀ ਆਪਣੀ ਹੁੰਦੀ ਹੈ। ਕੋਈ ਕਿਸੇ ਦੀ ਨਹੀਂ ਸੁਣਦਾ। ਸਭ ਦੀ ਆਪਣੀ ਆਪਣੀ ਅਲੱਗ ਦੁਨੀਆ ਹੋ ਜਾਂਦੀ ਹੈ। ਐਸੀ ਸਥਿਤੀ ਵਿੱਚ ਕਿਵੇਂ ਅਸੀਂ ਸੁਖਪੂਰਵਕ ਆਪਣੇ ਬੁਢਾਪੇ ਨੂੰ ਬਿਤਾਈਏ, ਇਹੀ ਅਸੀਂ ਅੱਜ ਇਸ ਕਹਾਣੀ ਦੇ ਮਾਧਿਅਮ ਨਾਲ ਦੱਸਣ ਜਾ ਰਹੇ ਹਾਂ। ਦੋਸਤੋ, ਐਸਾ ਹੀ ਇੱਕ ਵਿਅਕਤੀ ਸੀ, ਬਹੁਤ ਚਿੜਚਿੜੇ ਸੁਭਾਅ ਦਾ, ਬਹੁਤ ਗੁੱਸੇ ਵਾਲਾ, ਗੱਲ-ਗੱਲ ਪਰ ਨਾਰਾਜ਼ ਹੋਣੇ ਵਾਲਾ। ਉਸਦੀ ਪਤਨੀ ਸਮਝਾਉਂਦੀ ਕਿ ਇਸ ਉਮਰ ਵਿੱਚ ਇੰਨਾ ਗੁੱਸਾ ਠੀਕ ਨਹੀਂ, ਪਰ ਉਹ ਮੰਨਦਾ ਹੀ ਨਹੀਂ ਸੀ। ਥੋੜ੍ਹੀ ਜਿਹੀ ਮਿਰਚ ਤੇਜ਼ ਹੋ ਜਾਵੇ ਤਾਂ ਥਾਲੀ ਸੁੱਟ ਕੇ ਮਾਰੇ, ਥੋੜ੍ਹਾ ਜਿਹਾ ਨਮਕ ਜ਼ਿਆਦਾ ਹੋ ਜਾਵੇ ਤਾਂ ਥਾਲੀ ਸੁੱਟ ਦਵੇ। ਉਸਦੇ ਇਸ ਵਿਵਹਾਰ ਨਾਲ ਪੂਰਾ ਘਰ ਪਰੇਸ਼ਾਨ, ਪੂਰੇ ਘਰ ਵਿੱਚ ਕਲੇਸ਼, ਰੋਜ਼-ਰੋਜ਼ ਇਸੀ ਗੱਲ ਦਾ ਝਗੜਾ। ਘਰ ਦੇ ਸਾਰੇ ਲੋਕ ਕਬੀਰ ਪੰਥੀ ਸੀ, ਕਬੀਰ ਜੀ ਦੇ ਅਨੁਯਾਈ ਅਤੇ ਉਹਨਾਂ ਦੇ ਸਤਸੰਗੀ ਸੀ। ਕਬੀਰ ਦਾਸ ਜੀ ਦੇ ਸਤਸੰਗ ਵਿੱਚ ਜਾਂਦੇ ਸੀ। ਕਿਸੇ ਨੇ ਕਿਹਾ ਕਿ ਇਹਨਾਂ ਨੂੰ ਵੀ ਲੈ ਜਾਇਆ ਕਰੋ ਸਤਸੰਗ ਵਿੱਚ, ਹੋ ਸਕਦਾ ਹੈ ਕਿ ਉਹਨਾਂ ਦੀ ਗੱਲ ਸੁਣ ਕੇ ਜਾਂ ਮੰਨ ਕੇ ਇਹਨਾਂ ਦਾ ਵਿਵਹਾਰ ਬਦਲ ਜਾਵੇ। ਘਰ ਵਾਲਿਆਂ ਨੇ ਕਿਹਾ, ਗੱਲ ਤਾਂ ਠੀਕ ਹੈ। ਘਰ ਵਾਲਿਆਂ ਨੂੰ ਗੱਲ ਸਮਝ ਆ ਗਈ। ਕਿਹਾ, ਇਹਨਾਂ ਨੂੰ ਵੀ ਬਾਬਾ ਕਬੀਰ ਦੇ ਕੋਲ ਲੈ ਚੱਲਦੇ ਹਾਂ, ਉਹਨਾਂ ਨੂੰ ਸਾਰੀ ਗੱਲ ਦੱਸਾਂਗੇ, ਸ਼ਾਇਦ ਕੁਝ ਹੱਲ ਨਿਕਲ ਆਵੇ। ਰੋਜ਼-ਰੋਜ਼ ਦੀ ਖਿੱਚ-ਖਿੱਚ ਤੋਂ ਕਿਸੇ ਤਰ੍ਹਾਂ ਤਾਂ ਮੁਕਤੀ ਮਿਲੇ, ਕਿਸੇ ਤਰ੍ਹਾਂ ਤਾਂ ਘਰ ਵਿੱਚ ਕਲੇਸ਼ ਖਤਮ ਹੋ ਸ਼ਾਂਤੀ ਆਵੇ। ਤਾਂ ਇੱਕ ਦਿਨ ਘਰ ਵਾਲੇ ਕਿਸੇ ਤਰ੍ਹਾਂ ਮਨਾ ਕੇ ਉਸ ਬਜ਼ੁਰਗ ਆਦਮੀ ਨੂੰ ਬਾਬਾ ਕਬੀਰ ਦਾਸ ਜੀ ਦੇ ਕੋਲ ਲੈ ਗਏ। ਦੋਸਤੋ, ਸੰਤ ਤਾਂ ਬਿਨਾਂ ਦੱਸੇ ਸਭ ਸਮਝ ਲੈਂਦੇ ਹਨ। ਜਦ ਇਹ ਕਬੀਰ ਦਾਸ ਜੀ ਦੇ ਕੋਲ ਪਹੁੰਚੇ ਤਾਂ ਉਹਨਾਂ ਨੇ ਸਮਝ ਲਿਆ ਕਿ ਇਹ ਲੋਕ ਕਿਉਂ ਉਹਨਾਂ ਦੇ ਕੋਲ ਆਏ ਹਨ। ਕਬੀਰ ਦਾਸ ਜੀ ਨੇ ਦੇਖਦੇ ਹੀ ਜਾਣ ਲਿਆ ਕਿ ਘਰ ਵਿੱਚ ਅਸ਼ਾਂਤੀ ਹੈ, ਇਸ ਲਈ ਘਰ ਵਿੱਚ ਸੁੱਖ ਚੈਨ ਦੀ ਤਲਾਸ਼ ਵਿੱਚ ਇਹ ਸਾਡੇ ਕੋਲ ਆਏ ਹਨ। ਅਤੇ ਉਹਨਾਂ ਨੇ ਇਹ ਵੀ ਜਾਣ ਲਿਆ ਕਿ ਘਰ ਵਿੱਚ ਅਸ਼ਾਂਤੀ ਦਾ ਕਾਰਨ ਕਿਆ ਹੈ। ਇਹ ਦੁਖੀ ਪਰਿਵਾਰ ਜਦ ਪਹੁੰਚਿਆ ਤਾਂ ਦੁਪਹਿਰ ਦਾ ਵਕਤ ਸੀ। ਸਾਰੇ ਪਹੁੰਚੇ ਅਤੇ ਕਬੀਰ ਦਾਸ ਜੀ ਨੂੰ ਪ੍ਰਣਾਮ ਕੀਤਾ ਅਤੇ ਬੈਠ ਗਏ ਉਹਨਾਂ ਦੇ ਸਾਹਮਣੇ ਹੀ ਆਸਣ ਪਰ।
ਕਬੀਰ ਦਾਸ ਜੀ ਆਪਣੀ ਕੁਟੀਆ ਵਿੱਚ ਕੁਝ ਲਿਖਵਾ ਰਹੇ ਸੀ। ਕਬੀਰ ਦਾਸ ਜੀ ਦੀ ਧਰਮ ਪਤਨੀ ਦਾ ਨਾਮ ਸੀ ਲੋਈ। ਅਚਾਨਕ ਕਬੀਰ ਦਾਸ ਜੀ ਨੇ ਮਾਤਾ ਲੋਈ ਨੂੰ ਕਿਹਾ ਕਿ ਲੋਈ, ਦੀਵਾ ਜਲਾ ਕੇ ਲਿਆਓ ਤਾਂ ਮੈਨੂੰ ਕੁਝ ਲੱਭਣਾ ਹੈ। ਕਬੀਰ ਦਾਸ ਜੀ ਨੇ ਜਦ ਦੀਵਾ ਮੰਗਣੇ ਦਾ ਆਦੇਸ਼ ਦਿੱਤਾ ਤਾਂ ਬਜ਼ੁਰਗ ਨੂੰ ਬੜੀ ਹੈਰਾਨੀ ਹੋਈ ਕਿ ਦੁਪਹਿਰ ਦਾ ਵਕਤ ਹੈ, ਚੰਗੀ ਖਾਸੀ ਧੁੱਪ ਖਿਲ ਰਹੀ ਹੈ, ਐਸੇ ਵਿੱਚ ਦੀਵਾ ਮੰਗਣੇ ਦਾ ਕਿਆ ਮਤਲਬ। ਹੁਣ ਉਹ ਬਜ਼ੁਰਗ ਸੋਚੇ ਕਿ ਇਹ ਮਹਾਤਮਾ ਜਾਂ ਤਾਂ ਮੂਰਖ ਹੈ ਜਾਂ ਫਿਰ ਪਾਗਲ। ਭਲਾ ਸੂਰਜ ਦੀ ਚੰਗੀ ਖਾਸੀ ਰੋਸ਼ਨੀ ਹੈ ਅਤੇ ਇਹ ਦੀਵਾ ਮੰਗ ਰਿਹਾ ਹੈ, ਇਹ ਤਾਂ ਅਜੀਬ ਮਹਾਤਮਾ ਹੈ। ਬਜ਼ੁਰਗ ਮਨ ਹੀ ਮਨ ਐਸਾ ਸੋਚ ਰਿਹਾ ਸੀ। ਉਦੋਂ ਤੱਕ ਮਾਤਾ ਲੋਈ ਜਲਦਾ ਹੋਇਆ ਦੀਵਾ ਲੈ ਕੇ ਹਾਜ਼ਰ ਹੋ ਗਈ। ਉਹਨਾਂ ਨੇ ਚੁੱਪਚਾਪ ਦੀਵਾ ਦਿੱਤਾ ਅਤੇ ਅੰਦਰ ਚਲੀ ਗਈ। ਹੁਣ ਉਹ ਬਜ਼ੁਰਗ ਸੋਚੇ ਕਿ ਇਹਨਾਂ ਦੀ ਪਤਨੀ ਵੀ ਕਿਆ ਖੂਬ ਹੈ, ਵਿਚਾਰ ਕਰਦਾ ਹੈ ਕਿ ਇਸਨੇ ਤਾਂ ਇਹ ਵੀ ਨਹੀਂ ਪੁੱਛਿਆ ਕਿ ਪਾਗਲ ਹੋ ਗਏ ਹੋ, ਦਿਨ ਹੈ, ਦੁਪਹਿਰ ਦਾ ਵਕਤ ਹੈ, ਚੰਗੀ ਖਾਸੀ ਧੁੱਪ ਖਿਲ ਰਹੀ ਹੈ, ਫਿਰ ਦੀਵਾ ਕਿਉਂ ਮੰਗਾਇਆ? ਇਹ ਮੈਂ ਕਿੱਥੇ ਆ ਗਿਆ ਪਾਗਲਾਂ ਦੀ ਬਸਤੀ ਵਿੱਚ। ਇਹ ਮਹਾਤਮਾ ਤਾਂ ਸੱਚਮੁੱਚ ਪਾਗਲ ਹੈ।
ਇਹ ਮਹਾਤਮਾ ਤਾਂ ਪਾਗਲ ਹੈ ਹੀ, ਸਭ ਤੋਂ ਬੜੀ ਪਾਗਲ ਅਤੇ ਮੂਰਖ ਇਸਦੀ ਪਤਨੀ ਹੈ। ਇਹ ਪਾਗਲ ਮੇਰੇ ਘਰ ਵਿੱਚ ਸ਼ਾਂਤੀ ਲਿਆਵੇਗਾ? ਇਹ ਮੇਰੇ ਘਰ ਦਾ ਕਲੇਸ਼ ਖ਼ਤਮ ਕਰੇਗਾ? ਇਹ ਮੇਰਾ ਬੁਢਾਪਾ ਠੀਕ ਕਰਨਗੇ? ਉਸਦੇ ਮਨ ਵਿੱਚ ਸਵਾਲ ਹੀ ਸਵਾਲ, ਪਰ ਉਸਨੇ ਕੁਝ ਕਿਹਾ ਨਹੀਂ, ਗੁੱਸੇ ਵਿੱਚ ਬੈਠਾ ਰਿਹਾ। ਬਾਬਾ ਕਬੀਰ ਦਾਸ ਜੀ ਨੇ ਉਸਦੇ ਮਨ ਦੀ ਗੱਲ ਸਮਝ ਲਈ ਕਿ ਇਹ ਗੁੱਸੇ ਨਾਲ ਤਿਲਮਿਲਾ ਰਿਹਾ ਹੈ ਅਤੇ ਸਾਨੂੰ ਪਾਗਲ ਸਮਝ ਰਿਹਾ ਹੈ। ਉਹਨਾਂ ਨੇ ਇਹ ਵੀ ਜਾਣ ਲਿਆ ਕਿ ਗੁੱਸਾ ਇਸ ਨੂੰ ਇਸ ਲਈ ਆ ਰਿਹਾ ਹੈ ਕਿ ਲੋਈ ਨੇ ਇੱਕ ਵੀ ਸਵਾਲ ਕਿਉਂ ਨਹੀਂ ਪੁੱਛਿਆ ਇਸ ਬੇਵਕੂਫ਼ੀ ਦੇ ਲਈ, ਮੇਰੇ ਨਾਲ ਲੜੀ ਕਿਉਂ ਨਹੀਂ। ਬਾਬਾ ਕਬੀਰ ਸਮਝ ਤਾਂ ਸਭ ਗਏ, ਪਰ ਬੇਪਰਵਾਹ ਹੋ ਕੇ ਦੀਵੇ ਦੀ ਰੋਸ਼ਨੀ ਵਿੱਚ ਲਿਖਦੇ ਰਹੇ। ਉਸ ਗੁੱਸੈਲ ਬਜ਼ੁਰਗ ਆਦਮੀ ਨੇ ਫੁਸਫੁਸਾਉਂਦੇ ਹੋਏ ਆਪਣੀ ਪਤਨੀ, ਬੱਚਿਆਂ ਨੂੰ ਕਿਹਾ ਕਿ ਇਹ ਪਾਗਲ ਲਿਆਵੇਗਾ ਸਾਡੇ ਜੀਵਨ ਵਿੱਚ ਸ਼ਾਂਤੀ? ਹੁਣ ਹੱਦ ਹੋ ਗਈ, ਚਲੋ ਇੱਥੇ ਤੋਂ, ਮੈਂ ਇੱਕ ਪਲ ਵੀ ਇੱਥੇ ਨਹੀਂ ਰੁਕ ਸਕਦਾ।
ਇੱਥੇ ਤੋਂ ਜਲਦੀ ਚਲੋ, ਮੈਨੂੰ ਨਹੀਂ ਰੁਕਣਾ ਇੱਥੇ।
ਮੈਨੂੰ ਨਹੀਂ ਲੈਣਾ ਗਿਆਨ ਇਸ ਤੋਂ। ਫੁਸਫੁਸਾਂਦੇ ਹੋਏ ਕਬੀਰ ਦਾਸ ਜੀ ਨੇ ਸੁਣ ਲਿਆ। ਬੋਲੇ, ਕਿਆ ਗੱਲ ਹੈ ਭਗਤ ਜੀ, ਕੋਈ ਸਮੱਸਿਆ ਹੈ ਕਿਆ? ਬੁੱਢਾ ਆਦਮੀ ਬਣਾਵਟੀ ਹੱਸੀ ਹੱਸਦੇ ਹੋਏ ਬੋਲਿਆ, ਨਹੀਂ ਨਹੀਂ ਮਹਾਰਾਜ, ਕੋਈ ਸਮੱਸਿਆ ਨਹੀਂ ਹੈ। ਤੁਹਾਡੇ ਦਰਸ਼ਨ ਕਰਨ ਆਏ ਸੀ, ਸੋ ਹੋ ਗਏ, ਹੁਣ ਅਸੀਂ ਚੱਲਣਾ ਚਾਹੁੰਦੇ ਹਾਂ, ਆਗਿਆ ਦਵੋ। ਕਬੀਰ ਦਾਸ ਜੀ ਬੋਲੇ, ਅਰੇ ਭਾਈ, ਤੁਸੀਂ ਸਾਡੇ ਕੋਲ ਆਏ ਹੋ, ਸਾਡੇ ਮਹਿਮਾਨ ਹੋ, ਬਿਨਾਂ ਮਹਿਮਾਨ ਨਵਾਜ਼ੀ ਦੇ ਕਿਵੇਂ ਜਾ ਸਕਦੇ ਹੋ? ਉਹਨਾਂ ਨੇ ਮਾਤਾ ਲੋਈ ਨੂੰ ਆਵਾਜ਼ ਦਿੱਤੀ। ਮਾਤਾ ਲੋਈ ਤੁਰੰਤ ਆਈ ਅਤੇ ਹੱਥ ਜੋੜ ਕੇ ਖੜ੍ਹੀ ਹੋ ਗਈ। ਕਬੀਰ ਦਾਸ ਜੀ ਨੇ ਕਿਹਾ ਕਿ ਭਗਤ ਜੀ ਥੋੜ੍ਹਾ ਜਲਦੀ ਵਿੱਚ ਹਨ, ਜਾਣਾ ਚਾਹੁੰਦੇ ਹਨ, ਜਲਦੀ ਨਾਲ ਦੋ ਗਿਲਾਸ ਦੁੱਧ ਲੈ ਕੇ ਆਓ। ਬਜ਼ੁਰਗ ਨੇ ਮਨ੍ਹਾ ਕੀਤਾ, ਅਰੇ ਨਹੀਂ ਮਹਾਰਾਜ, ਅੱਜ ਅਸੀਂ ਘਰ ਤੋਂ ਭੋਜਨ ਕਰਕੇ ਆਏ ਹਾਂ, ਦੁੱਧ ਦੀ ਕੋਈ ਜ਼ਰੂਰਤ ਨਹੀਂ ਹੈ। ਪਰ ਕਬੀਰ ਦਾਸ ਜੀ ਨੇ ਕਿਹਾ ਕਿ ਤੁਸੀਂ ਸਾਡੀ ਕੁਟੀਆ ਵਿੱਚ ਪਹਿਲੀ ਵਾਰ ਆਏ ਹੋ, ਬਿਨਾਂ ਮਹਿਮਾਨ ਨਵਾਜ਼ੀ ਦੇ ਕਿਵੇਂ ਜਾ ਸਕਦੇ ਹੋ? ਬੁੱਢਾ ਆਦਮੀ ਚੁੱਪ ਹੋ ਗਿਆ। ਮਾਤਾ ਲੋਈ ਬਿਨਾਂ ਕੁਝ ਕਹੇ, ਬਿਨਾਂ ਕੁਝ ਪੁੱਛੇ ਅੰਦਰ ਗਈ ਅਤੇ ਦੋ ਗਿਲਾਸ ਦੁੱਧ ਲੈ ਕੇ ਹਾਜ਼ਰ ਹੋ ਗਈ। ਬਾਬਾ ਕਬੀਰ ਦਾਸ ਜੀ ਨੇ ਇੱਕ ਗਿਲਾਸ ਦੁੱਧ ਉਸ ਬੁੱਢੇ ਆਦਮੀ ਨੂੰ ਦਿੱਤਾ ਅਤੇ ਇੱਕ ਗਿਲਾਸ ਖੁਦ ਲੈ ਲਿਆ। ਹੁਣ ਜਿਵੇਂ ਹੀ ਉਸ ਬੁੱਢੇ ਆਦਮੀ ਨੇ ਦੁੱਧ ਦਾ ਘੁੱਟ ਮਾਰਿਆ, ਦੁੱਧ ਇੰਨਾ ਨਮਕੀਨ ਅਤੇ ਕੌੜਾ ਕਿ ਉਸਦਾ ਉਲਟੀ ਕਰਨੇ ਦਾ ਮਨ ਹੋਇਆ। ਦੁੱਧ ਵਿੱਚ ਨਮਕ ਹੀ ਨਮਕ। ਉਸਦਾ ਮਨ ਹੋਇਆ ਕਿ ਦੁੱਧ ਨੂੰ ਸੁੱਟ ਕੇ ਮਾਰਾਂ ਇਸ ਮਹਾਤਮਾ ਦੇ ਸਿਰ ਪਰ। ਉਸਦਾ ਤਾਂ ਰੋਜ਼ ਦਾ ਇਹੀ ਕੰਮ ਸੀ, ਕਦੀ ਮਿਰਚ ਜ਼ਿਆਦਾ ਦਿਖੇ ਤਾਂ ਸੁੱਟ ਦਿੱਤੀ ਥਾਲੀ, ਕਦੀ ਨਮਕ ਜ਼ਿਆਦਾ ਹੋਇਆ ਤਾਂ ਸੁੱਟ ਦਿੱਤੀ ਥਾਲੀ। ਹੁਣ ਉਸਨੇ ਕਬੀਰ ਦਾਸ ਜੀ ਨੂੰ ਗੁੱਸੇ ਨਾਲ ਦੇਖਿਆ। ਕਬੀਰ ਦਾਸ ਜੀ ਤਾਂ ਬੜੇ ਸਹਿਜ ਭਾਵ ਨਾਲ ਦੁੱਧ ਪੀ ਰਹੇ ਸੀ। ਉਹਨਾਂ ਦੇ ਚਿਹਰੇ ਪਰ ਐਸੇ ਕੋਈ ਭਾਵ ਨਹੀਂ। ਉਸਦਾ ਤਨ ਜਲ ਗਿਆ। ਕਿਹਾ ਕੁਝ ਨਹੀਂ, ਮਨ ਹੀ ਮਨ ਕਿਹਾ ਕਿ ਅੱਜ ਕਿੱਥੇ ਇਹ ਬੱਚੇ ਮੈਨੂੰ ਲੈ ਆਏ। ਇਹ ਸੰਤ ਹੈ, ਇਹ ਤਾਂ ਸੱਚਮੁੱਚ ਕੋਈ ਪਾਗਲ ਇਨਸਾਨ ਹੈ। ਹੱਦ ਹੋ ਗਈ। ਗਿਲਾਸ ਇੱਕ ਤਰਫ਼ ਰੱਖ ਦਿੱਤਾ ਅਤੇ ਬਾਬਾ ਕਬੀਰ ਜੀ ਨੂੰ ਬੋਲਿਆ, "ਮਹਾਰਾਜ, ਹੁਣ ਆਗਿਆ ਮਿਲੇ, ਅਸੀਂ ਚੱਲਦੇ ਹਾਂ।" ਕਬੀਰ ਦਾਸ ਜੀ ਨੇ ਕਿਹਾ, "ਸ਼ਾਇਦ ਤੁਸੀਂ ਕੋਈ ਸਮੱਸਿਆ ਲੈ ਕੇ ਆਏ ਸੀ, ਤੁਸੀਂ ਆਪਣੇ ਆਉਣੇ ਦਾ ਕਾਰਨ ਤਾਂ ਦੱਸਿਆ ਹੀ ਨਹੀਂ, ਇਵੇਂ ਕਿਵੇਂ ਜਾ ਸਕਦੇ ਹੋ? ਕੋਈ ਸਮੱਸਿਆ ਹੋ ਤਾਂ ਦੱਸੋ, ਸ਼ਾਇਦ ਅਸੀਂ ਕੋਈ ਹੱਲ ਕੱਢ ਸਕੀਏ।" ਬੁੱਢਾ ਆਦਮੀ ਬੋਲਿਆ, "ਅਰੇ ਮਹਾਰਾਜ, ਛੱਡੋ, ਤੁਸੀਂ ਕਿਆ ਹੀ ਹੱਲ ਕੱਢੋਗੇ? ਆਏ ਤਾਂ ਅਸੀਂ ਸਮੱਸਿਆ ਹੀ ਲੈ ਕੇ ਸੀ, ਪਰ ਹੁਣ ਜਾ ਰਹੇ ਹਾਂ। ਅਸੀਂ ਸਭ ਦੇਖ ਲਿਆ, ਤੁਹਾਡੇ ਵੱਸ ਦੀ ਗੱਲ ਨਹੀਂ ਹੈ।"
ਕਬੀਰ
ਦਾਸ ਜੀ ਨੇ ਕਿਹਾ, "ਅਰੇ ਜਦੋਂ ਸਮੱਸਿਆ ਲੈ ਕੇ ਆਏ ਸੀ ਤਾਂ ਦੱਸਣੇ ਵਿੱਚ ਕਿਆ ਹਰਜ, ਆਖਿਰ ਦੱਸੋ ਤਾਂ ਸਮੱਸਿਆ ਕਿਆ ਸੀ, ਹੋ ਸਕਦਾ ਹੈ ਕੁਝ ਹੱਲ ਨਿਕਲ ਆਵੇ।" ਬਜ਼ੁਰਗ ਨੇ ਕਿਹਾ ਕਿ ਚਲੋ ਪੁੱਛਦੇ ਹੋ ਤਾਂ ਦੱਸ ਦਿੰਦਾ ਹਾਂ, ਵੈਸੇ ਮੈਨੂੰ ਲੱਗਦਾ ਨਹੀਂ ਕਿ ਤੁਹਾਡੇ ਕੋਲ ਕੋਈ ਹੱਲ ਹੋਵੇਗਾ ਮੇਰੀ ਸਮੱਸਿਆ ਦਾ। ਜਦ ਕਬੀਰ ਦਾਸ ਜੀ ਨੇ ਵਾਰ-ਵਾਰ ਪੁੱਛਿਆ ਤਾਂ ਉਸ ਬੁੱਢੇ ਆਦਮੀ ਨੇ ਕਿਹਾ ਕਿ ਸੁਣੋ, ਮੇਰੇ ਘਰ ਵਿੱਚ ਕੋਈ ਮੇਰੀ ਇੱਜ਼ਤ ਨਹੀਂ ਕਰਦਾ, ਕੋਈ ਮੇਰਾ ਕਹਿਣਾ ਨਹੀਂ ਮੰਨਦਾ, ਸਾਰੇ ਆਪਣੀ-ਆਪਣੀ ਵਿੱਚ ਰਹਿੰਦੇ ਹਨ। ਮੇਰੇ ਘਰ ਵਿੱਚ ਬੜਾ ਕਲੇਸ਼ ਅਤੇ ਅਸ਼ਾਂਤੀ ਹੈ। ਮੈਂ ਆਪਣੇ ਘਰ ਵਿੱਚ ਸ਼ਾਂਤੀ ਅਤੇ ਖੁਸ਼ਹਾਲੀ ਚਾਹੁੰਦਾ ਹਾਂ, ਇਸ ਲਈ ਤੁਹਾਡੇ ਕੋਲ ਆਇਆ ਸੀ, ਪਰ ਤੁਹਾਡੀ ਮੂਰਖਤਾ ਦੇਖ ਕੇ ਮੈਨੂੰ ਪੱਕਾ ਵਿਸ਼ਵਾਸ ਹੋ ਗਿਆ ਕਿ ਤੁਹਾਡੇ ਕੋਲ ਮੇਰੀ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਸਕਦਾ। ਮੇਰੇ ਘਰ ਵਿੱਚ ਸ਼ਾਂਤੀ ਲਿਆਉਣੇ ਦੇ ਲਈ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਹੋ। ਕਬੀਰ ਦਾਸ ਜੀ ਮੁਸਕਰਾਏ ਅਤੇ ਬੋਲੇ, ਅਸੀਂ ਜਾਣਦੇ ਹਾਂ ਤੇਰੇ ਘਰ ਵਿੱਚ ਅਸ਼ਾਂਤੀ ਅਤੇ ਕਲੇਸ਼ ਰਹਿਣੇ ਦਾ ਕਿਆ ਕਾਰਨ ਹੈ ਅਤੇ ਮੈਂ ਤੈਨੂੰ ਹੱਲ ਵੀ ਦੱਸ ਦਿੱਤਾ ਹੈ, ਪਰ ਸ਼ਾਇਦ ਹੁਣੇ ਤੁਸੀਂ ਸਮਝ ਨਹੀਂ ਪਾਏ। ਜਦ ਕਬੀਰ ਦਾਸ ਜੀ ਨੇ ਐਸਾ ਕਿਹਾ ਤਾਂ ਬਜ਼ੁਰਗ ਆਦਮੀ ਬੋਲੇ, ਵਾਹ, ਕਮਾਲ ਦੀ ਗੱਲ ਹੈ, ਤੁਸੀਂ ਹੱਲ ਵੀ ਦੱਸ ਦਿੱਤਾ, ਪਰ ਜਦ ਤੋਂ ਅਸੀਂ ਆਏ ਹਾਂ ਉਦੋਂ ਤੋਂ ਤੁਸੀਂ ਤਾਂ ਇੱਕ ਸ਼ਬਦ ਤੱਕ ਨਹੀਂ ਕਿਹਾ, ਫਿਰ ਕਿਵੇਂ ਹੱਲ ਦੱਸ ਦਿੱਤਾ ਮਹਾਰਾਜ?
ਕਬੀਰ ਦਾਸ ਜੀ ਨੇ ਕਿਹਾ, ਸੁਣੋ, ਯਾਦ ਕਰੋ, ਜਦ ਤੁਸੀਂ ਆਏ ਸੀ, ਮੈਂ ਤੁਹਾਡੇ ਸਾਹਮਣੇ ਹੀ ਆਪਣੀ ਪਤਨੀ ਤੋਂ ਜਲਦਾ ਹੋਇਆ ਦੀਵਾ ਮੰਗਵਾਇਆ ਸੀ, ਮੰਗਵਾਇਆ ਸੀ ਕਿ ਨਹੀਂ? ਉਸਨੇ ਕਿਹਾ, ਹਾਂ, ਮੰਗਵਾਇਆ ਸੀ। ਤਾਂ ਕਬੀਰ ਦਾਸ ਜੀ ਕਹਿੰਦੇ ਹਨ ਕਿ ਮੇਰੀ ਪਤਨੀ ਨੇ ਤੁਰੰਤ ਮੇਰੀ ਆਗਿਆ ਦਾ ਪਾਲਣ ਕੀਤਾ ਅਤੇ ਬਿਨਾਂ ਕੁਝ ਪੁੱਛੇ, ਬਿਨਾਂ ਕੁਝ ਕਹੇ ਮੇਰੀ ਆਗਿਆ ਦਾ ਪਾਲਣ ਕਰਦੇ ਹੋਏ ਜਲਦਾ ਹੋਇਆ ਦੀਵਾ ਲੈ ਕੇ ਆਈ। ਉਸਨੇ ਇਹ ਤੱਕ ਨਹੀਂ ਪੁੱਛਿਆ ਕਿ ਦੁਪਹਿਰ ਹੈ, ਐਸੇ ਵਿੱਚ ਦੀਵੇ ਦੀ ਕਿਆ ਜ਼ਰੂਰਤ। ਉਸਨੇ ਉਹੀ ਕੀਤਾ ਜੋ ਮੈਂ ਕਿਹਾ, ਕੋਈ ਸਵਾਲ ਤਾਂ ਨਹੀਂ ਕੀਤਾ। ਬਜ਼ੁਰਗ ਆਦਮੀ ਬੋਲਿਆ, ਹਾਂ, ਇਸੀ ਦਾ ਤਾਂ ਮੈਨੂੰ ਤਾਜੁਬ ਹੈ। ਕਬੀਰ ਦਾਸ ਜੀ ਨੇ ਅੱਗੇ ਕਿਹਾ, ਉਸਦੇ ਬਾਅਦ ਫਿਰ ਮੈਂ ਦੁੱਧ ਮੰਗਵਾਇਆ। ਮੈਂ ਜਾਣਦਾ ਹਾਂ, ਮੇਰੀ ਪਤਨੀ ਨੇ ਸ਼ੱਕਰ ਦੇ ਸਥਾਨ ਪਰ ਦੁੱਧ ਵਿੱਚ ਬਹੁਤ ਸਾਰਾ ਨਮਕ ਪਾ ਦਿੱਤਾ ਸੀ। ਦੁੱਧ ਬਹੁਤ ਕੌੜਾ ਸੀ, ਇੰਨਾ ਕੌੜਾ ਕਿ ਤੁਹਾਡੇ ਤੋਂ ਪੀਤਾ ਨਹੀਂ ਗਿਆ। ਅਤੇ ਤੁਸੀਂ ਦੇਖਿਆ, ਮੈਂ ਉਸੀ ਕੌੜੇ ਦੁੱਧ ਨੂੰ ਚੁੱਪਚਾਪ ਪਿਆਰ ਨਾਲ ਪੀ ਗਿਆ। ਪਤਾ ਹੈ ਕਿਉਂ? ਕਿਉਂਕਿ ਜਦ ਮੇਰੀ ਪਤਨੀ ਨੇ ਮੇਰੇ ਤੋਂ ਦੀਵੇ ਦੇ ਬਾਰੇ ਵਿੱਚ ਕੁਝ ਨਹੀਂ ਪੁੱਛਿਆ ਤਾਂ ਸਾਡਾ ਵੀ ਕੋਈ ਅਧਿਕਾਰ ਨਹੀਂ ਬਣਦਾ, ਕੋਈ ਸਵਾਲ ਜਵਾਬ ਨਹੀਂ ਕੀਤਾ ਤਾਂ ਅਸੀਂ ਵੀ ਕਿਵੇਂ ਕੋਈ ਸਵਾਲ ਜਵਾਬ ਕਰ ਸਕਦੇ ਸੀ। ਦੀਵਾ ਲਿਆਉਣਾ, ਸਾਡੀ ਆਗਿਆ ਦਾ ਪਾਲਣ ਕਰਨਾ ਹੀ ਆਪਣਾ ਧਰਮ ਸਮਝਿਆ ਤਾਂ ਅਸੀਂ ਕਿਵੇਂ ਪੁੱਛ ਸਕਦੇ ਸੀ ਕਿ ਦੁੱਧ ਕੌੜਾ ਕਿਉਂ ਹੈ? ਅਸੀਂ ਵੀ ਆਪਣਾ ਧਰਮ ਸਮਝਿਆ ਅਤੇ ਦੁੱਧ ਪੀ ਲਿਆ। ਜਿਸ ਤਰ੍ਹਾਂ ਉਸਨੇ ਕੋਈ ਸਵਾਲ ਨਹੀਂ ਕੀਤਾ, ਉਸੀ ਤਰ੍ਹਾਂ ਮੈਂ ਵੀ ਕੋਈ ਸਵਾਲ ਨਹੀਂ ਕੀਤਾ। ਇਸ ਨਾਲ ਕਿਆ ਸਮਝੇ? ਇਸ ਨਾਲ ਇਹ ਸਿੱਧ ਹੁੰਦਾ ਹੈ ਕਿ ਪਤੀ ਅਤੇ ਪਤਨੀ ਦੋਨਾਂ ਨੂੰ ਇੱਕ ਦੂਸਰੇ ਦੀ ਗੱਲ ਮੰਨਣੀ ਚਾਹੀਦੀ, ਇੱਕ ਦੂਸਰੇ ਦੀ ਗੱਲ ਦਾ ਸਨਮਾਨ ਰੱਖਣਾ ਚਾਹੀਦਾ, ਪਿਆਰ ਅਤੇ ਵਿਸ਼ਵਾਸ ਨਾਲ ਰਹਿਣਾ ਚਾਹੀਦਾ। ਮੈਨੂੰ ਪਤਾ ਹੈ ਐਸਾ ਤੁਸੀਂ ਨਹੀਂ ਕਰਦੇ ਹੋ। ਬਾਬਾ ਕਬੀਰ ਨੇ ਕਿਹਾ ਕਿ ਧਿਆਨ ਰੱਖੋ, ਗਲਤੀ ਸਭ ਤੋਂ ਹੋ ਜਾਂਦੀ ਹੈ। ਅੱਜ ਗਲਤੀ ਨਾਲ ਦੁੱਧ ਵਿੱਚ ਸ਼ੱਕਰ ਦੇ ਸਥਾਨ ਪਰ ਨਮਕ ਪੈ ਗਿਆ ਤਾਂ ਮੈਂ ਸਵੀਕਾਰ ਕੀਤਾ, ਚੁੱਪਚਾਪ ਬਿਨਾਂ ਕੁਝ ਪੁੱਛੇ, ਬਿਨਾਂ ਕੁਝ ਕਹੇ ਪੀ ਲਿਆ। ਤੁਹਾਡੇ ਘਰ ਵਿੱਚ ਅਸ਼ਾਂਤੀ ਦਾ ਕਾਰਨ ਇਹੀ ਹੈ, ਤੁਸੀਂ ਦੋ ਚੀਜ਼ਾਂ ਤੋਂ ਬਹੁਤ ਪਰੇਸ਼ਾਨ ਹੋ।
ਅਤੇ ਉਸੀ ਦੇ ਕਾਰਨ ਘਰ ਵਿੱਚ ਅਸ਼ਾਂਤੀ ਹੈ, ਕਲੇਸ਼ ਹੈ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਹਨ ਕਿ ਬੁਢਾਪੇ ਵਿੱਚ ਜੋ ਇਹਨਾਂ ਦੋ ਚੀਜ਼ਾਂ ਨੂੰ ਤਿਆਗ ਦਿੰਦਾ ਹੈ, ਉਹੀ ਸੁਖੀ ਰਹਿੰਦਾ ਹੈ। ਬਾਬਾ ਕਬੀਰ ਨੇ ਦੱਸਿਆ ਕਿ ਇਹ ਦੋ ਚੀਜ਼ਾਂ ਹਨ, ਸਵਾਦ ਅਤੇ ਦੁਰਵਿਵਹਾਰ। ਬੁਢਾਪੇ ਵਿੱਚ ਸੁਖੀ ਰਹਿਣੇ ਦੇ ਲਈ ਜ਼ਰੂਰੀ ਹੈ ਕਿ ਅਸੀਂ ਸਵਾਦ ਅਤੇ ਦੁਰਵਿਵਹਾਰ ਨੂੰ ਛੱਡ ਦਈਏ ਤਾਂ ਘਰ ਵਿੱਚ ਸ਼ਾਂਤੀ ਰਹੇਗੀ, ਬੁਢਾਪਾ ਸੁੱਖ ਨਾਲ ਕੱਟੇਗਾ। ਸਾਨੂੰ ਸਮਝਣਾ ਚਾਹੀਦਾ ਕਿ ਘਰ ਵਿੱਚ ਜੋ ਔਰਤ ਭੋਜਨ ਬਣਾਉਂਦੀ ਹੈ, ਕਿੰਨੇ ਭਾਵ ਨਾਲ ਅਤੇ ਮਨ ਨਾਲ ਅਤੇ ਮਿਹਨਤ ਨਾਲ ਭੋਜਨ ਪਕਾਉਂਦੀ ਹੈ। ਗਰਮੀ ਹੋਵੇ ਜਾਂ ਸਰਦੀ, ਜੋ ਵੀ ਸਥਿਤੀ ਹੋ, ਉਸ ਸਮੇਂ ਪਰ ਬੜੀ ਭਾਵਨਾ ਨਾਲ ਭੋਜਨ ਪਕਾਉਂਦੀ ਹੈ, ਸਾਨੂੰ ਖਿਲਾਉਂਦੀ ਹੈ। ਕਹਿੰਦੇ ਹਨ ਕਿ ਰਾਗ ਰਸੋਈ ਪਾਗੜੀ ਕਦੀ ਕਦੀ ਬਣ ਜਾਵੇ, ਕਦੀ ਗਲਤੀ ਨਾਲ ਹੋ ਸਕਦਾ ਹੈ ਕਿ ਨਮਕ ਜ਼ਿਆਦਾ ਹੋ ਜਾਵੇ, ਮਿਰਚ ਜ਼ਿਆਦਾ ਪੈ ਜਾਵੇ ਤਾਂ ਕਿਆ ਸਾਨੂੰ ਉਸ ਭੋਜਨ ਨੂੰ, ਉਸ ਅੰਨ ਨੂੰ ਸੁੱਟ ਦੇਣਾ ਚਾਹੀਦਾ? ਬਿਲਕੁਲ ਨਹੀਂ। ਸਾਨੂੰ ਇਹ ਸਮਝਣਾ ਚਾਹੀਦਾ ਕਿ ਜਿਸ ਔਰਤ ਨੇ, ਤੁਹਾਡੀ ਪਤਨੀ ਨੇ ਜਾਂ ਤੁਹਾਡੀ ਨੂੰਹ ਨੇ ਇੰਨੀ ਮਿਹਨਤ ਅਤੇ ਭਾਵ ਨਾਲ ਭੋਜਨ ਬਣਾਇਆ ਹੈ ਤਾਂ ਸਾਡਾ ਧਰਮ ਹੈ ਉਸ ਨੂੰ ਸਵੀਕਾਰ ਕਰਨਾ ਅਤੇ ਗਲਤੀ ਨਾਲ ਨਮਕ ਮਿਰਚ ਜ਼ਿਆਦਾ ਹੋ ਗਈ ਹੋ ਤਾਂ ਵੀ ਕੋਈ ਗੱਲ ਨਹੀਂ, ਸਾਨੂੰ ਉਸ ਦੀ ਪ੍ਰਸ਼ੰਸਾ ਕਰਦੇ ਹੋਏ ਭੋਜਨ ਗ੍ਰਹਿਣ ਕਰਨਾ ਚਾਹੀਦਾ। ਜੇਕਰ ਅਸੀਂ ਐਸਾ ਕਰਦੇ ਹਾਂ ਤਾਂ ਦੂਸਰੇ ਦਿਨ ਉਹ ਹੋਰ ਮਨ ਨਾਲ, ਭਾਵ ਨਾਲ ਭੋਜਨ ਬਣਾਵੇਗੀ। ਅਤੇ ਜੇਕਰ ਅਸੀਂ ਐਸੇ ਵਿੱਚ ਥਾਲੀ ਦੀਵਾਰ ਪਰ ਸੁੱਟ ਕੇ ਮਾਰਦੇ ਹਾਂ ਤਾਂ ਸੋਚੋ ਉਸ ਦੇ ਦਿਲ ਪਰ ਕਿਆ ਬੀਤੇਗੀ, ਕਿਆ ਉਸਦੇ ਮਨ ਵਿੱਚ ਤੁਹਾਡੇ ਲਈ ਕੋਈ ਸਨਮਾਨ ਬਚੇਗਾ?
ਹਰਗਿਜ਼ ਨਹੀਂ। ਇਹ ਉਸ ਔਰਤ ਦਾ ਅਤੇ ਅੰਨ ਦਾ, ਦੋਨਾਂ ਦਾ ਅਪਮਾਨ ਹੈ। ਸਾਨੂੰ ਇਹ ਅਪਮਾਨ ਕਦੀ ਵੀ ਨਹੀਂ ਕਰਨਾ ਚਾਹੀਦਾ। ਜਿੱਥੇ ਭੋਜਨ ਅਤੇ ਔਰਤ ਦਾ ਅਪਮਾਨ ਹੁੰਦਾ ਹੈ, ਉਸ ਘਰ ਤੋਂ ਲਕਸ਼ਮੀ, ਸ਼ਾਂਤੀ, ਖੁਸ਼ਹਾਲੀ ਦੂਰ ਭੱਜ ਜਾਂਦੀ ਹੈ। ਬਾਬਾ ਕਬੀਰ ਕਹਿੰਦੇ ਹਨ ਕਿ ਇਸ ਲਈ ਦੋ ਚੀਜ਼ਾਂ, ਸਵਾਦ ਅਤੇ ਦੁਰਵਿਵਹਾਰ ਸਾਨੂੰ ਤਿਆਗ ਦੇਣਾ ਚਾਹੀਦਾ। ਜੈਸਾ ਵੀ ਮਿਲੇ ਭਗਵਾਨ ਦਾ ਭੋਗ ਸਮਝ ਕੇ ਗ੍ਰਹਿਣ ਕਰਨਾ ਚਾਹੀਦਾ ਤਾਂ ਬੁਢਾਪੇ ਵਿੱਚ ਕੋਈ ਕਸ਼ਟ ਨਹੀਂ ਹੋਵੇਗਾ। ਸਵਾਦ ਅਤੇ ਦੁਰਵਿਵਹਾਰ ਦੋਵੇਂ ਹੀ ਬੁਢਾਪੇ ਵਿੱਚ ਦੁਖਦਾਈ ਹਨ। ਹੁਣ ਉਸ ਬਜ਼ੁਰਗ ਨੂੰ ਪੂਰੀ ਗੱਲ ਸਮਝ ਆਈ ਕਿ ਮੇਰੇ ਘਰ ਵਿੱਚ ਅਸ਼ਾਂਤੀ ਕਿਉਂ ਬਣੀ ਹੋਈ ਹੈ। ਉਸਨੇ ਦੋਵੇਂ ਹੱਥ ਜੋੜ ਲਏ ਅਤੇ ਕਬੀਰ ਜੀ ਤੋਂ ਮਾਫ਼ੀ ਮੰਗੀ, ਕਿਹਾ ਕਿ ਮੈਂ ਪਤਾ ਨਹੀਂ ਕਿਆ-ਕਿਆ ਸੋਚਿਆ ਤੁਹਾਡੇ ਬਾਰੇ ਵਿੱਚ, ਮੈਂ ਜੋ ਅਨੁਚਿਤ ਵਚਨ ਕਹੇ ਹਨ। ਤੁਸੀਂ ਮੈਨੂੰ ਉਦਾਰਤਾ ਅਤੇ ਵਿਸ਼ਾਲਤਾ ਦਿਖਾਉਂਦੇ ਹੋਏ ਮਾਫ਼ ਕਰਨੇ ਦੀ ਕਿਰਪਾ ਕਰੋ। ਅੱਜ ਤੋਂ ਮੈਂ ਹਰਗਿਜ਼ ਐਸਾ ਨਹੀਂ ਕਰੂੰਗਾ। ਕਬੀਰ ਜੀ ਨੇ ਉਸਨੂੰ ਮਾਫ਼ ਕਰ ਦਿੱਤਾ ਅਤੇ ਕਿਹਾ ਕਿ ਅੱਜ ਸੰਕਲਪ ਲਓ ਕਿ ਸਵਾਦ ਅਤੇ ਦੁਰਵਿਵਹਾਰ ਨੂੰ ਇੱਥੇ ਹੀ ਛੱਡ ਕੇ ਜਾਓਗੇ।
ਅਤੇ
ਬਾਬਾ ਕਬੀਰ ਜੀ ਅੱਗੇ ਬੋਲੇ, ਸੁਣੋ, ਜੇਕਰ ਬੁਢਾਪੇ ਵਿੱਚ ਸੁਖੀ ਰਹਿਣਾ ਚਾਹੁੰਦੇ ਹੋ ਤਾਂ ਇਹਨਾਂ ਦੋ ਚੀਜ਼ਾਂ ਦਾ ਤਿਆਗ ਕਰੋ ਅਤੇ ਮੈਂ ਹੁਣ ਤੈਨੂੰ ਜਿਨ੍ਹਾਂ ਤਿੰਨ ਚੀਜ਼ਾਂ ਦੇ ਬਾਰੇ ਵਿੱਚ ਦੱਸ ਰਿਹਾ ਹਾਂ, ਇਹਨਾਂ ਤਿੰਨ ਚੀਜ਼ਾਂ ਨੂੰ ਹਮੇਸ਼ਾ ਆਪਣੇ ਕੋਲ ਆਪਣੇ ਨਾਲ ਰੱਖੋ ਤਾਂ ਬੁਢਾਪੇ ਵਿੱਚ ਕਦੀ ਕੋਈ ਕਸ਼ਟ ਨਹੀਂ ਹੋਵੇਗਾ। ਬਜ਼ੁਰਗ ਨੇ ਕਿਹਾ ਕਿ ਮੈਂ ਅੱਜ ਤੋਂ ਹੀ ਸਵਾਦ ਅਤੇ ਦੁਰਵਿਵਹਾਰ ਦਾ ਤਿਆਗ ਕਰਦਾ ਹਾਂ, ਪਰ ਉਹ ਤਿੰਨ ਚੀਜ਼ਾਂ ਕਿਹੜੀ ਹਨ ਮਹਾਰਾਜ, ਜੋ ਮੈਨੂੰ ਨਾਲ ਰੱਖਣੀ ਚਾਹੀਦੀ, ਕਿਰਪਾ ਕਰਕੇ ਦੱਸਣੇ ਦੀ ਕਿਰਪਾ ਕਰੋ। ਕਬੀਰ ਜੀ ਨੇ ਕਿਹਾ ਕਿ ਜਿਹਨਾਂ ਦਾ ਜੀਵਨ ਅਨੁਸ਼ਾਸਿਤ ਹੁੰਦਾ ਹੈ, ਸਫਲਤਾ ਉਹਨਾਂ ਦੇ ਦਰਵਾਜ਼ੇ ਪਰ ਦਸਤਕ ਜ਼ਰੂਰ ਦਿੰਦੀ ਹੈ। ਮਨੁੱਖ ਦਾ ਜੀਵਨ ਉਦੋਂ ਹੀ ਸਾਰਥਕ ਬਣਦਾ ਹੈ ਜਦ ਉਹ ਆਪਣੇ ਕੰਮ ਅਤੇ ਜ਼ਿੰਮੇਵਾਰੀਆਂ ਦੇ ਵਿੱਚ ਸੰਤੁਲਨ ਬਣਾਏ ਰੱਖੇ। ਬੁਢਾਪਾ ਜੀਵਨ ਦਾ ਉਹ ਪੜਾਅ ਹੈ ਜਿੱਥੇ ਹਰ ਵਿਅਕਤੀ ਸੁੱਖ ਅਤੇ ਆਰਾਮ ਦੀ ਜ਼ਿੰਦਗੀ ਜਿਊਣਾ ਚਾਹੁੰਦਾ ਹੈ। ਇਸ ਪੜਾਅ ਵਿੱਚ ਖੁਸ਼ੀਆਂ ਪਾਉਣੇ ਦੇ ਲਈ ਵਿਅਕਤੀ ਨੂੰ ਬੁਢਾਪੇ ਵਿੱਚ ਕਿਹੜੀ ਚੀਜ਼ਾਂ ਦਾ ਸਾਥ ਨਹੀਂ ਛੱਡਣਾ ਚਾਹੀਦਾ, ਇਸ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਪਹਿਲੀ ਗੱਲ, ਧਨ ਦੀ ਸਹੀ ਵਰਤੋਂ। ਧਨ ਐਸੀ ਚੀਜ਼ ਹੈ ਜੋ ਆਪਣੇ ਅਤੇ ਪਰਾਏ ਦੇ ਵਿੱਚ ਦਾ ਫਰਕ ਸਮਝਾ ਦਿੰਦੀ ਹੈ। ਜਦੋਂ ਤੱਕ ਤੁਹਾਡੇ ਕੋਲ ਪੈਸਾ ਹੈ, ਰਿਸ਼ਤੇ ਨਾਤੇ ਸਭ ਜਗ੍ਹਾ ਤੁਹਾਡੀ ਪੁੱਛ ਪਰਖ ਹੋਵੇਗੀ, ਪਰ ਜਦ ਧਨ ਦਾ ਅਭਾਵ ਹੁੰਦਾ ਹੈ ਤਾਂ ਆਪਣੇ ਵੀ ਸਾਥ ਛੱਡ ਦਿੰਦੇ ਹਨ।
ਇਹ
ਦੁੱਖ ਜਦ ਹੋਰ ਵੱਧ ਜਾਂਦਾ ਹੈ ਜਦ ਵਿਅਕਤੀ ਢਲਦੀ ਉਮਰ ਵਿੱਚ ਹੋ। ਇਸ ਲਈ ਕਹਿੰਦੇ ਹਨ ਕਿ ਪੈਸੇ ਦੀ ਹਮੇਸ਼ਾ ਚੰਗੀ ਵਰਤੋਂ ਕਰੋ। ਪੈਸੇ ਦੀ ਬੱਚਤ ਕਰੋਗੇ ਤਾਂ ਬੁਢਾਪੇ ਵਿੱਚ ਤੁਹਾਨੂੰ ਕਿਸੇ ਦੇ ਸਾਹਮਣੇ ਹੱਥ ਫੈਲਾਣੇ ਦੀ ਜ਼ਰੂਰਤ ਨਹੀਂ ਹੋਵੇਗੀ। ਨਾਲ ਹੀ ਧਿਆਨ ਰੱਖੋ, ਸੰਪੂਰਨ ਧਨ ਪਰ ਕੁੰਡਲੀ ਮਾਰ ਕੇ ਬੈਠ ਜਾਣਾ ਵੀ ਬੁਢਾਪੇ ਵਿੱਚ ਦੁਖਦਾਈ ਹੋ ਸਕਦਾ ਹੈ। ਦੂਸਰੀ ਗੱਲ ਹੈ ਅਨੁਸ਼ਾਸਨ। ਅਨੁਸ਼ਾਸਨ ਅਤੇ ਅਭਿਆਸ ਨਾਲ ਹੀ ਆਤਮ ਵਿਸ਼ਵਾਸ ਪੈਦਾ ਹੁੰਦਾ ਹੈ। ਜੋ ਲੋਕ ਆਪਣਾ ਹਰ ਕੰਮ ਸਮੇਂ ਪਰ ਕਰਦੇ ਹਨ, ਆਪਣੀ ਦਿਨਚਰਿਆ ਨੂੰ ਅਨੁਸ਼ਾਸਿਤ ਢੰਗ ਨਾਲ ਜਿਉਂਦੇ ਹਨ, ਉਹਨਾਂ ਨੂੰ ਕਦੀ ਕਿਸੇ ਪਰ ਨਿਰਭਰ ਨਹੀਂ ਹੋਣਾ ਪੈਂਦਾ। ਉਹ ਆਪਣੇ ਹਰ ਟੀਚਿਆਂ ਨੂੰ ਪ੍ਰਾਪਤ ਕਰ ਹੀ ਲੈਂਦੇ ਹਨ। ਸ਼ੁਰੂਆਤ ਤੋਂ ਹੀ ਵਿਅਕਤੀ ਨੂੰ ਆਪਣੇ ਕੰਮ ਨੂੰ ਸਹੀ ਸਮੇਂ ਅਤੇ ਸਹੀ ਤਰੀਕੇ ਨਾਲ ਕਰਨੇ ਦੀ ਆਦਤ ਹੋ ਤਾਂ ਉਸ ਨੂੰ ਬੁਢਾਪੇ ਵਿੱਚ ਤਕਲੀਫ ਨਹੀਂ ਸਹਿਣੀ ਪੈਂਦੀ। ਤੀਸਰੀ ਗੱਲ ਹੈ ਮਦਦਗਾਰ। ਕਬੀਰ ਜੀ ਕਹਿੰਦੇ ਹਨ, ਜਦ ਵਿਅਕਤੀ ਕਿਸੇ ਦੀ ਨਿਸਵਾਰਥ ਭਾਵਨਾ ਨਾਲ ਮਦਦ ਕਰਦਾ ਹੈ, ਉਹ ਜੀਵਨ ਵਿੱਚ ਕਦੀ ਉਦਾਸ ਅਤੇ ਪਰੇਸ਼ਾਨ ਨਹੀਂ ਰਹਿੰਦਾ। ਦਾਨ ਅਤੇ ਤਰਸ ਹੀ ਸਭ ਤੋਂ ਬੜਾ ਧਰਮ ਹੈ। ਤੁਹਾਡੀ ਅੱਜ ਦੀ ਮਦਦ ਤੁਹਾਡੇ ਕੱਲ੍ਹ ਨੂੰ ਸੰਵਾਰਦੀ ਹੈ। ਬੁਢਾਪਾ ਸੁੱਖ ਅਤੇ ਸ਼ਾਂਤੀ ਦੇ ਨਾਲ ਬਤੀਤ ਹੁੰਦਾ ਹੈ। ਮਦਦ ਦੇ ਲਈ ਆਪਣੇ ਹੱਥ ਹਮੇਸ਼ਾ ਖੁੱਲ੍ਹੇ ਰੱਖਣੇ ਚਾਹੀਦੇ। ਕਬੀਰ ਦਾਸ ਜੀ ਦੀ ਗੱਲ ਸੁਣ ਕੇ ਉਹ ਬਜ਼ੁਰਗ ਬੁਢਾਪੇ ਵਿੱਚ ਸੁਖੀ ਰਹਿਣੇ ਦਾ ਮੂਲ ਮੰਤਰ ਸਿੱਖ ਚੁੱਕਿਆ ਸੀ। ਉਸ ਨੂੰ ਬੜੀ ਪ੍ਰਸੰਨਤਾ ਹੋਈ ਅਤੇ ਖੁਸ਼ੀ-ਖੁਸ਼ੀ ਆਪਣੇ ਘਰ ਆਇਆ। ਕਬੀਰ ਜੀ ਦੀ ਬਾਣੀ ਨੂੰ ਉਸਨੇ ਆਪਣਾ ਆਧਾਰ ਬਣਾ ਲਿਆ ਅਤੇ ਥੋੜ੍ਹੇ ਹੀ ਸਮੇਂ ਬਾਅਦ ਉਸਦੇ ਘਰ ਵਿੱਚ ਸੁੱਖ ਸ਼ਾਂਤੀ ਆ ਗਈ। ਬੁਢਾਪਾ ਸੁੱਖ ਅਤੇ ਚੈਨ ਨਾਲ ਬੀਤਣ ਲੱਗਾ। ਸਟੋਰੀ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।